ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਇਹ ਸਿਰਫ ਜੀ ਇਹਦੇ 'ਤੇ ਨਾ ਪੱਟੀ ਲੱਗੀ ਹੋਈ ਸੀ ਸਿਰਫ ਆਹ ਸ਼ਰਟ ਦੇ ਉੱਤੇ, ਪਲਾਜੋ ਪਲੇਨ ਹੈ ਇਹਦਾ। ਅਤੇ ਫਿਰ ਕਸਟਮਰ ਕਹਿਣ ਲੱਗਿਆ, ਕਹਿੰਦਾ ਵੀ ਇਹ 'ਤੇ ਕੁਛ ਕਰਕੇ ਦੇ। ਮੈਂ ਕਿਹਾ ਹੁਣ ਕਰਾਂਗੀ ਇਹਦੇ 'ਤੇ, ਪੀਸ ਬਾਹਲਾ ਬਾਹਲਾ ਵਧੀਆ ਪੀਸ ਹੈ ਉਹਦਾ, ਤਾਂ ਡਿਜ਼ਾਇਨ ਸੋਹਣੇ ਨਹੀਂ ਲੱਗਣੇ ਲੱਪੀਆਂ ਲੱਪੀਆਂ ਜਿਹੀਆਂ ਨੇ। ਫਿਰ ਮੈਂ ਆਹ ਲੇਸ ਬਰੀਕ ਅਤੇ ਆਹ ਲੇਸ ਚੌੜੀ ਡਾਈ ਕਰਵਾ ਕੇ ਇਹ ਲਗਵਾਈ ਆ, ਆਪ ਲਗਾਈ ਆ ਜਾਣੀ ਇਹਦੇ ਘੇਰੇ 'ਤੇ ਅਤੇ ਬਾਜੂ ਦੇ ਉੱਤੇ ਅਤੇ ਚਾਕਾਂ ਨੂੰ ਬਰੀਕ ਲੇਸ। ਅਤੇ ਜਦੋਂ ਉਹਨੇ ਆਪਣੇ 'ਤੇ ਛੱਡਤਾ ਫਿਰ ਜੀ ਕਰਨਾ ਹੀ ਪੈਂਦਾ। ਗਾਹਕ ਕਹਿੰਦਾ ਪੈਸੇ ਦੀ ਚਿੰਤਾ ਨਾ ਕਰੋ ਅਤੇ ਕੰਮ ਵਧੀਆ ਹੋਣਾ ਚਾਹੀਦਾ। ਦੇਖੋ ਇਸ ਤਰ੍ਹਾਂ ਕੰਮ ਆ। ਫਿਰ ਪੈਂਟ ਆ, ਪਲਾਜੋ ਇਹਦੇ ਨਾਲ ਹੀ ਆ, ਸਾਈਡ ਜੇਬ ਅਤੇ ਬੈਲਟ ਪਲੱਸ ਬੈਕ ਇਲਾਸਟਿਕ। ਅਤੇ ਆਹ ਦੇਖੋ, 1 ਇੰਚ ਦਾ ਇਹ ਬੈਲਟ ਚੱਲਦੀ ਅੱਜ ਕੱਲ੍ਹ, 1 ਇੰਚ ਇੱਕ ਸੂਤ ਹੈ, 1 ਇੰਚ ਦੀ ਬੋਲਦੇ ਆਪਾਂ ਇਹਨੂੰ। 1 ਇੰਚ ਦੀ ਅੱਜ ਕੱਲ੍ਹ ਬੈਲਟ ਲੱਗਦੀ ਹੈ, ਕਿਉਂਕਿ ਪੇਟ ਤੋਂ ਫਿਰ ਕਸੀ ਨਹੀਂ ਜਾਂਦੀ ਹੈ। ਜਿੱਪ ਆ ਗਈ ਜੀ, ਜਿੱਪ ਦੇ ਨਾਲ ਆਹ ਹੁੱਕਾਂ ਆ ਗਈਆਂ ਅਤੇ ਇਸ ਤਰ੍ਹਾਂ ਇਹ ਪਲਾਜੋ ਹੈ ਜੀ। ਹੈਂ, ਬੀਬੀਆਂ ਤੁਹਾਨੂੰ ਕਹਿ ਦਿੰਦੀਆਂ ਸਿਲਾਈ ਵਾਲੀਆਂ, ਇਹ ਪਲਾਜੋ ਉੱਤੋਂ ਗੋਲ ਇਲਾਸਟਿਕ ਹੁੰਦਾ। ਕਿਹਾ ਕਰੋ ਉਹਨਾਂ ਨੂੰ ਇਹੋ ਜਿਹੀ ਵੀਡੀਓ ਦਿਖਾ ਕੇ।